ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕਰੋ ਚੈੱਕ ਜੀ ਪਿੰਡ ਬਾੜੀਆਂ, ਮਾਲਪੁਰ ਬਾੜੀਆਂ ਬੋਲਦੇ ਹੁੰਦੇ ਜਿਹਨੂੰ, ਕਾਫੀ ਮਸ਼ਹੂਰ ਆ ਜੀ ਪਿੰਡ ਇਹ। ਹੌਲੀ ਹੌਲੀ ਕਰਕੇ ਇਸ ਪਿੰਡ ਦੇ ਵਿੱਚ ਵੀ ਕਾਫੀ ਤਰੱਕੀ ਹੋ ਚੁੱਕੀ ਹੈ ਜੀ। ਮਾਲਪੁਰ ਬਾੜੀਆਂ, ਇਹ ਬਾੜੀਆਂ ਪਿੰਡ ਹੈ ਜੀ, ਮਾਲਪੁਰ ਦੇ ਨਾਲ ਪੈ ਜਾਂਦਾ ਜੀ। ਤੁਸੀਂ ਦੇਖ ਸਕਦੇ ਆ ਕਾਫੀ ਮਾਰਕੀਟ ਵੱਧ ਚੁੱਕੀ ਹੈ ਅੱਗੇ ਨਾਲੋਂ, ਕਾਫੀ ਅਪਡੇਟ ਹੋ ਚੁੱਕਾ ਹੈ। ਤੇ ਇੱਥੇ ਵੀ ਮੇਲਾ ਲੱਗਦਾ ਆ ਹਰੇਕ ਸਾਲ। ਤੁਸੀਂ ਇਹ ਹੈ ਜੀ ਆਪਣਾ ਅੱਡਾ, ਇੱਥੋਂ ਅੱਡਾ ਅਸੀਂ ਕ੍ਰੋਸ ਕੀਤਾ ਹੁਣ। ਇਹ ਆ ਗਏ ਜੀ ਇੱਧਰਲੇ ਪਾਸੇ ਬੈਂਕ ਖੱਬੇ ਹੱਥ। ਇਹ ਸਾਰੀ ਮਾਰਕੀਟ ਹੈ ਜੀ। ਬਾੜੀਆਂ ਖੁਰਦ ਤੇ ਕਲਾਂ ਇਕੱਠੇ ਪੈ ਜਾਂਦੇ ਆ ਜੀ ਪਿੰਡ। ਇੱਕ ਸੜਕ ਦੇ ਵਿੱਚ, ਇੱਕ ਸੜਕ ਗੱਭੇ ਆਉਂਦੀ ਆ, ਇੱਕ ਹੱਥ ਬਾੜੀਆਂ ਖੁਰਦ ਤੇ ਇੱਕ ਹੱਥ ਬਾੜੀਆਂ ਕਲਾਂ। ਉੱਦਾਂ ਹੈ ਇਕੱਠੇ ਹੀ ਆ ਪਿੰਡ ਇਹ। ਤੇ ਕਾਫੀ ਮਸ਼ਹੂਰ ਪਿੰਡ ਆ। ਤੁਸੀਂ ਦਰਸ਼ਨ ਕਰ ਰਹੇ ਆ। ਤੁਹਾਨੂੰ ਹਰ ਵੇਲੇ ਜਿਹੜਾ ਇੱਥੇ ਇੱਕ ਤਰ੍ਹਾਂ ਦਾ ਭਰਿਆ ਭਰਿਆ ਲੱਗੂਗਾ, ਕਿਉਂਕਿ ਕਾਫੀ ਟ੍ਰੈਫਿਕ, ਕਾਫੀ ਆਉਣੀ ਜਾਣੀ ਇਹਨਾਂ ਪਿੰਡਾਂ ਦੇ ਵਿੱਚੋਂ ਮਿਲੂਗੀ ਤੁਹਾਨੂੰ, ਕਿਉਂਕਿ ਮਾਲਪੁਰ ਨੂੰ ਤਕਰੀਬਨ ਤਕਰੀਬਨ ਜਿਹੜੇ ਆ ਇੰਚ ਹੀ ਜਾਂਦੇ ਆ, ਕਿਉਂਕਿ ਪਰਲੇ ਪਾਸੇ ਥੋੜ੍ਹਾ ਜਿਹਾ ਰਸਤਾ ਖਰਾਬ ਆ। ਇਹ ਥੋੜ੍ਹਾ ਜਿਹਾ ਉੱਧਰ ਨਾਲੋਂ ਸਹੀ ਆ ਰਸਤਾ, ਕਿਉਂਕਿ ਲੋਕੀ ਸਾਰੇ ਫਿਰ ਇੰਚ ਹੀ ਨਿਕਲਦੇ ਆ, ਬਾੜੀਆਂ ਵਿੱਚ ਹੀ ਹੋ ਕੇ ਮਾਲਪੁਰ ਨੂੰ ਜਾਂਦੇ ਆ। ਤੇ ਇਸ ਟਾਈਮ ਸ਼ਾਮ ਦਾ ਟਾਈਮ ਆ ਜੀ, ਤਕਰੀਬਨ 5 ਕੁ ਵਜੇ ਦੇ ਲਾਗੇ ਛਾਗੇ, 4:45 ਹੋਏ ਆ। ਆਪਾਂ ਇਸ ਟਾਈਮ ਦਾਣਾ ਮੰਡੀ ਬਾੜੀਆਂ, ਇੱਥੇ ਦਾਣਾ ਮੰਡੀ ਆ ਜੀ। ਕਾਫੀ ਇੱਥੇ ਰਸ਼ ਰਹਿੰਦਾ ਹਰੇਕ ਸੀਜ਼ਨ, ਜਦੋਂ ਵੀ ਕੋਈ ਫਸਲ ਕਿਸਾਨ ਭਰਾ ਆਪਣੇ ਲੈ ਕੇ ਆਉਂਦੇ ਆ ਇੱਥੇ, ਝੋਨਾ, ਦਾਣਾ, ਕਣਕ, ਮੱਕੀ, ਜਿਹੜੀ ਵੀ ਫਸਲ ਹੁੰਦੀ ਆ, ਕਾਫੀ ਰਸ਼ ਹੁੰਦਾ ਜੀ ਇੱਥੇ।
ਲਓ ਜੀ, ਆਪਾਂ ਹੁਣ ਬਾੜੀਆਂ ਤਕਰੀਬਨ ਕਹਿ ਲਈਏ ਵੀ ਥੋੜ੍ਹਾ ਜਿਹਾ ਰਹਿ ਗਿਆ, ਬਾਕੀ ਕ੍ਰੋਸ ਕਰ ਚੁੱਕੇ ਹਾਂ ਆਪਾਂ। ਪਿੱਛੇ ਵੱਲ ਵੀ ਕਾਫੀ ਸੀਗਾ, ਜਿਹੜਾ ਪਿੱਛੇ ਤੋਂ ਸਟਾਰਟ ਹੋ ਜਾਂਦਾ ਕਾਫੀ ਦੂਰ। ਦੋ ਬਾੜੀਆਂ ਕਲਾਂ ਤੇ ਬਾੜੀਆਂ ਖੁਰਦ ਇਕੱਠੇ ਹੋ ਜਾਂਦੇ ਜੀ ਇਹ ਪਿੰਡ। ਤਾਂ ਮੈਨੂੰ ਲੱਗਦਾ ਪੰਚਾਇਤਾਂ ਤਾਂ ਦੋ ਹੀ ਹੋਣੀਆਂ ਇਹਨਾਂ ਦੀਆਂ, ਕਿਉਂਕਿ ਇੱਕ ਖੁਰਦ ਪੈਂਦਾ, ਇੱਕ ਕਲਾਂ ਪੈਂਦਾ। ਲਓ ਜੀ, ਇੱਥੇ ਆ ਕੇ ਜਿਹੜਾ ਤਕਰੀਬਨ ਤਕਰੀਬਨ ਜਿਹੜੀ ਆ ਬਾੜੀਆਂ ਕਲਾਂ ਦਾ ਪਿੰਡ ਖਤਮ ਹੋ ਜਾਂਦਾ ਜੀ, ਇੱਥੇ ਆ ਕੇ ਸਮਾਪਤ। ਪਿੰਡ ਚੋਂ ਆਪਾਂ ਬਾਹਰ ਨਿਕਲ ਚੁੱਕੇ ਹਾਂ ਤੇ ਗਾਹਾਂ ਪਿੰਡ ਸ਼ੁਰੂ ਹੋ ਜਾਣਾ ਜੀ ਮੋਤੀਆਂ। ਚਲੋ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਲਣ ਦੀ, ਉਹ ਵੀ ਮੋਤੀਆਂ ਪਿੰਡ ਵੀ ਨਾਲ ਲੱਗਦਾ ਜੀ, ਆਪਾਂ ਦਿਖਾਲ ਦੇਣਾ। ਤੁਸੀਂ ਜੁੜੇ ਰਹੋ। ਕਈ ਭਰਾ ਸਾਡੇ ਨਾਲ ਜੁੜੇ ਹੋਏ ਆ ਬਾੜੀਆਂ ਤੋਂ, ਮੋਤੀਆਂ ਪਿੰਡ ਤੋਂ ਵੀ ਬਹੁਤ ਜਣੇ ਜੁੜੇ ਹੋਏ ਆ ਆਪਣੇ ਨਾਲ। ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਪਿੰਡਾਂ ਦੀਆਂ। ਲਓ ਜੀ, ਆਪਾਂ ਐਂਟਰੀ ਕਰ ਚੁੱਕੇ ਹਾਂ ਜੀ ਪਿੰਡ ਮੋਤੀਆਂ। ਬਾੜੀਆਂ ਦੇ ਨਾਲ ਹੀ ਪੈ ਜਾਂਦਾ ਜੀ, ਜੁੜ ਜਾਂਦੇ ਆ, ਇਕੱਠੇ ਹੀ ਆ ਪਿੰਡ। ਥੋੜ੍ਹਾ ਜਿਹਾ ਡਿਫਰੈਂਸ ਆ ਬਸ, ਕੁਝ ਕੁ ਕਹਿ ਲਈਏ ਬਸ ਮੀਟਰਾਂ ਦੇ ਹਿਸਾਬ ਨਾਲ ਹੀ ਆ, ਕਿਉਂਕਿ ਹੁਣ ਪਤਾ ਨਹੀਂ ਲੱਗਦਾ ਹੈਗਾ, ਇਕੱਠੇ ਹੀ ਹੋ ਚੱਲੇ ਆ ਪਿੰਡ ਇਹ, ਹਨਾ, ਲਾਗੇ ਲਾਗੇ ਹੋ ਗਏ ਆ ਜੀ ਘਰ। ਯਾਨੀ ਕਿ ਤਕਰੀਬਨ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਪਿੰਡ ਇਕੱਠੇ ਹੀ ਹੋ ਜਾਣੇ ਆ, ਪਤਾ ਨਹੀਂ ਲੱਗਣਾ ਵੀ ਮੋਤੀਆਂ ਕਿੱਥੇ ਤੇ ਬਾੜੀਆਂ ਕਿੱਥੇ, ਹਨਾ, ਕਿਉਂਕਿ ਆਹ ਵੀ ਟਰਨ ਜਿਹੜਾ ਬਹੁਤ ਖਤਰਨਾਕ ਜਿਹਾ, ਦੋ ਮੋੜ ਪੈਂਦੇ ਇਕੱਠੇ ਹੀ। ਇਹ ਪਿੰਡ ਮੋਤੀਆਂ ਅਸੀਂ ਘੁੰਮ ਰਹੇ ਹਾਂ ਇਸ ਟਾਈਮ। ਲਓ ਜੀ, ਚੈੱਕ ਕਰੀਏ ਹੁਣ ਆਪ ਹੀ। ਅਸੀਂ ਪਿੰਡ ਦੀ ਫਿਰਨੀ ਘੁੰਮ ਰਹੇ ਹਾਂ, ਪਿੰਡ ਮੋਤੀਆਂ ਦੀ। ਲਓ ਤਾਂ ਜੀ।
ਇੱਥੇ ਆ ਕੇ ਜਿਹੜਾ ਆ ਇਹ ਪਿੰਡ ਸਮਾਪਤ ਹੋ ਜਾਂਦਾ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਬਾੜੀਆਂ ਪਿੰਡ ਵੀ ਦਿਖਾ ਲਿਆ ਤੇ ਮੋਤੀਆਂ ਪਿੰਡ ਵੀ ਦਿਖਾ ਦਿੱਤਾ ਆ। ਗਾਹਾਂ ਆ ਜਾਣਾ ਮੋਤੀਆਂ ਦਾ ਪਿੰਡ ਦਾ ਟੋਭਾ, ਜਿਹੜਾ ਕਿ ਸਾਰਾ ਪਾਣੀ ਇੱਥੇ ਆ ਕੇ ਨਿਕਲਦਾ ਆ। ਇਹ ਵੀ ਬਹੁਤ ਵਧੀਆ ਇਹਨੀ ਬਣਾਇਆ ਇੱਥੇ ਦੀ ਪੰਚਾਇਤ ਨੇ, ਸ਼ਲਾਘਾਯੋਗ ਕੰਮ ਆ, ਬਹੁਤ ਵਧੀਆ ਕੀਤਾ ਆ। ਨਾਲ ਇੱਥੇ ਇਹਨੀ ਜਾਣੀ ਕਿ ਟੋਭੇ ਨੂੰ ਸੋਲਰ ਸਿਸਟਮ ਲਾਇਆ, ਆਪਣਾ ਪਾਣੀ ਪੂਣੀ ਕਿਸਾਨ ਭਰਾ ਆਪਣੇ ਖੇਤਾਂ ਨੂੰ ਲਗਾ ਸਕਦੇ ਆ। ਆਲੇ ਦੁਆਲੇ ਜਾਲੀ ਕੀਤੀ ਹੋਈ ਆ, ਬਹੁਤ ਵਧੀਆ ਪ੍ਰਬੰਧ ਕੀਤਾ। ਆਹ ਦੇਖਿਓ, ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਇੱਥੋਂ ਟੋਭਾ ਸਟਾਰਟ ਹੋ ਜਾਂਦਾ। ਆਹ ਦੇਖਿਓ, ਹੁਣ ਇੱਥੇ ਆ ਕੇ ਆਹ ਜਾਲੀ ਸਟਾਰਟ ਹੋ ਜਾਂਦੀ ਆ। ਆਹ ਦੇਖੋ, ਜਾਲੀ ਲੱਗੀ ਹੋਈ ਹੈ ਨਾ ਰੋਡ ਦੇ ਨਾਲ, ਨੀਆਂ ਨੀਆਂ ਬਣਾ ਕੇ। ਉਹ ਖੱਬੇ ਹੱਥ ਨੂੰ ਤੁਹਾਨੂੰ ਹੁਣ ਦਿਸਣਾ ਨਹੀਂ ਇੱਥੇ, ਖੱਬੇ ਹੱਥ ਉਹ ਖੂੰਜੇ ਤੇ ਜਾ ਕੇ ਇਹਨੀ ਗਾਹਾਂ ਸੋਲਰ ਸਿਸਟਮ ਲਾਇਆ ਪਾਣੀ ਕੱਢਣ ਨੂੰ, ਚੱਲਣ ਨੂੰ, ਕਿਸਾਨਾਂ ਭਰਾਵਾਂ ਲਈ ਜਿਹੜਾ ਪ੍ਰਬੰਧ ਕੀਤਾ ਹੋਇਆ ਪਾਣੀ ਲਾਉਣ ਲਈ ਟੋਭੇ ਤੋਂ, ਬਹੁਤ ਵਧੀਆ ਪ੍ਰਬੰਧ ਆ। ਲਓ ਜੀ, ਆਪਾਂ ਇਹ ਤੁਹਾਨੂੰ ਦਿਖਾ ਲਿਆ ਪਿੰਡ ਬਾੜੀਆਂ ਤੇ ਪਿੰਡ ਮੋਤੀਆ। ਤੇ ਕਿੱਦਾਂ ਦੀ ਲੱਗੀ ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾ ਮੇਰੇ। ਤੇ ਬਾਕੀ ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਜੀ। ਸਤਿ ਸ਼੍ਰੀ ਅਕਾਲ।